ਅਮਨ ਕਲੀਨਿਕ ਪਿੰਡ ਲਹਿਰਾ ਵੱਲੋਂ ਗ੍ਰਾਮ ਪੰਚਾਇਤ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸਾਲਾਨਾ ਦੂਸਰਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਖੂਨਦਾਨ ਕੈਂਪ ਵਿੱਚ ਨੈਸ਼ ਪ੍ਰੋਫਾਈਲ ਹਸਪੀਟਲ ਲੁਧਿਆਣਾ ਦੇ ਬਲੱਡ ਬੈਂਕ ਦੀ ਟੀਮ ਵੱਲੋਂ ਡਾਕਟਰਾਂ ਦੀ ਅਗਵਾਈ ਹੇਠ ਖੂਨ ਇਕੱਠਾ ਕੀਤਾ ਗਿਆ। ਕੈਂਪ ਦਾ ਸ਼ੁਭ ਉਦਘਾਟਨ ਸਾਬਕਾ ਸਰਪੰਚ ਗੁਰਜੀਤ ਸਿੰਘ ਲਹਿਰਾ ਅਤੇ ਸਟੇਟ ਅਵਾਰਡ ਪ੍ਰਾਪਤ ਸੰਸਥਾ ਮੁੰਡੇ ਅਹਿਮਦਗੜ੍ਹ ਦੇ ਵੈਲਫੇਅਰ ਕਲੱਬ ਦੇ ਪ੍ਰਧਾਨ ਰਕੇਸ਼ ਗਰਗ ਨੇ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਤੇ ਇਲਾਕੇ ਦੇ ਵੱਡੇ ਪੱਧਰ ਤੇ ਨਿਵਾਸੀਆਂ ਨੇ ਖੂਨਦਾਨ ਵਿੱਚ ਭਾਗ ਲਿਆ ਤੇ ਆਪਣੇ ਇਸ ਨੇਕ ਕੰਮ ਨਾਲ ਮਾਨਵਤਾ ਦਾ ਸੰਦੇਸ਼ ਦਿੱਤਾ। ਖੂਨਦਾਨੀਆਂ ਨਾਲ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਕਿਹਾ ਕਿ ਸਾਨੂੰ ਹਮੇਸ਼ਾ ਮਨੁੱਖਤਾ ਦੀ ਸੇਵਾ ਭਲਾਈ ਲਈ ਅੱਗੇ ਆਉਣਾ ਚਾਹੀਦਾ ਹੈ ਤੇ ਜਿੰਨਾ ਵੀ ਲੋਕ ਤੰਦਰੁਸਤ ਹਨ, ਉਹਨਾਂ ਨੂੰ ਖੂਨਦਾਨ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ ਤਾਂ ਜੋ ਲੋੜਵੰਦ ਮਰੀਜ਼ਾਂ ਦੀ ਜਾਨ ਬਚਾਈ ਜਾ ਸਕੇ। ਕੀ ਨਾਂ ਤੁਹਾਡਾ?
ਮੇਰਾ ਨਾਂ ਹਰਜਿੰਦਰ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਲਹਿਰੇ।
ਤੁਸੀਂ ਅੱਜ ਖੂਨਦਾਨ ਕਰਨ ਆ ਰਹੇ ਹੋ, ਪਹਿਲੀ ਵਾਰੀ ਖੂਨਦਾਨ ਕਰ ਰਹੇ ਹੋ?
ਨਹੀਂ, ਮੈਂ ਪਹਿਲਾਂ ਵੀ ਕਰਾਇਆ ਦੋ ਤਿੰਨ ਵਾਰ।
ਪਹਿਲਾਂ ਵੀ ਕਰਾਇਆ। ਹਾਂਜੀ। ਕੋਈ ਦਿੱਕਤ ਤਾਂ ਨਹੀਂ ਕਿਸੇ ਕਿਸਮ ਦੀ ਹੋਈ?
ਨਹੀਂ ਜੀ, ਨਹੀਂ।
ਤੇ ਖੂਨਦਾਨ ਜਿਹੜਾ ਤੁਸੀਂ ਕਰ ਰਹੇ ਹੋ, ਕਿਸ ਤਰ੍ਹਾਂ ਪ੍ਰੇਰਿਤ ਹੋਏ ਹੋ, ਕਿਉਂ ਖੂਨਦਾਨ ਕਰ ਰਹੇ ਹੋ?
ਉਹ ਪਹਿਲਾਂ ਮੇਰੇ ਹਸਬੈਂਡ ਕਰ ਰਹੇ ਸੀਗੇ, ਉਹਨਾਂ ਨੂੰ ਦੇਖ ਕੇ ਫਿਰ ਮੈਂ ਵੀ ਲੱਗ ਗਈ।
ਅੱਛਾ, ਉਹਨਾਂ ਤੋਂ ਪ੍ਰੇਰਿਤ ਹੋਏ, ਹਸਬੈਂਡ ਤੋਂ?
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਖੂਨਦਾਨ ਬਾਰੇ?
ਬਹੁਤ ਵਧੀਆ, ਕਰਨਾ ਚਾਹੀਦਾ ਖੂਨਦਾਨ ਤਾਂ।
ਠੀਕ ਹੈ।
ਕਿੰਨੀਆਂ ਦੀ ਜਾਨਾਂ ਬਚਦੀਆਂ ਨੇ ਆਪਣੇ ਖੂਨ ਨਾਲ, ਕਰਨਾ ਚਾਹੀਦਾ ਖੂਨਦਾਨ।
ਸ਼ੁਕਰੀਆ ਜੀ। ਜੀ, ਕੀ ਨਾਂ ਤੁਹਾਡਾ ਜੀ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਧੁੱਦੀ।
ਧੁੱਦੀ ਪਿੰਡ ਤੋਂ ਆਏ ਹੋ ਤੁਸੀਂ ਖੂਨ ਦੇਣ ਵਾਸਤੇ?
ਹਾਂਜੀ, ਹਾਂਜੀ।
ਤੇ ਪਹਿਲਾਂ ਵੀ ਤੁਸੀਂ ਖੂਨ ਦਿੱਤਾ ਕਦੇ?
ਪਹਿਲਾਂ ਦਿੱਤਾ ਮੰਡੀ।
ਕਿੰਨੀ ਵਾਰੀ?
ਇੱਕ ਵਾਰੀ।
ਹੈ ਜੀ?
ਇੱਕ ਵਾਰੀ।
ਇੱਕ ਵਾਰੀ। ਕਿਸੇ ਕਿਸਮ ਦੀ ਕੋਈ ਦਿੱਕਤ ਤਾਂ ਨਹੀਂ ਆਈ ਤੁਹਾਨੂੰ? ਕਿੰਨੀ ਉਮਰ ਆ ਜੀ ਤੁਹਾਡੀ?
ਮੇਰੀ ਉਮਰ ਤਾਂ ਕਾਗਜ਼ਾਂ ਦੇ ਵਿੱਚ ਤਾਂ 61 ਸਾਲ ਦੀ। ਹਾਂ। ਉੱਦਾਂ 65 ਦੀ ਆ।
ਤੇ ਕੋਈ ਦਿੱਕਤ ਨਹੀਂ ਆਈ? ਨਹੀਂ। ਕੀ ਕਹਿਣਾ ਚਾਹੋਗੇ ਖੂਨਦਾਨ ਬਾਰੇ ਲੋਕਾਂ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਕਹਿਣਾ ਵਧੀਆ ਸਗੋਂ ਤੇ ਕਢਾਇਆ ਜਾਵੇ।
ਇਸ ਖੂਨਦਾਨ ਕੈਂਪ ਵਿੱਚ ਪਿੰਡ ਦੇ ਮੌਜੂਦਾ ਸਰਪੰਚ ਦੇਵ ਲਹਿਰਾ, ਸਾਬਕਾ ਸਰਪੰਚ ਗੁਰਜੀਤ ਸਿੰਘ ਲਹਿਰਾ, ਕੁੰਦਨ ਲਾਲ ਹਸਪਤਾਲ ਅਹਿਮਦਗੜ੍ਹ ਤੋਂ ਡਾਕਟਰ ਰਾਜ ਸਿੰਗਲਾ, DMC ਹਸਪਤਾਲ ਪੋਹੀੜ ਤੋਂ ਡਾਕਟਰ SP Singh ਅਤੇ ਕਈ ਪਿੰਡਾਂ ਦੇ ਪੰਚ ਤੇ ਸਰਪੰਚ ਵੀ ਪਹੁੰਚੇ। ਇਹਨਾਂ ਸਭ ਨੇ ਅਮਨ ਕਲੀਨਿਕ ਵੱਲੋਂ ਕੀਤੇ ਇਸ ਯਤਨ ਦੀ ਖੁੱਲ੍ਹ ਕੇ ਸ਼ਲਾਘਾ ਕੀਤੀ। ਸਾਬਕਾ ਸਰਪੰਚ ਗੁਰਜੀਤ ਸਿੰਘ ਤੇ ਪ੍ਰਧਾਨ ਰਕੇਸ਼ ਗਰਗ ਨੇ ਕਿਹਾ ਕਿ ਇਲਾਕੇ ਵਿੱਚ ਲੋਕਾਂ ਨੂੰ ਖੂਨਦਾਨ ਜਿਹੀਆਂ ਮਨੁੱਖੀ ਸੇਵਾਵਾਂ ਲਈ ਪ੍ਰੇਰਿਤ ਕਰਨਾ ਵਾਕਈ ਕਾਬਲੇ ਤਾਰੀਫ ਹੈ। ਡਾਕਟਰ SP Singh ਨੇ ਖੂਨਦਾਨ ਦੇ ਫਾਇਦਿਆਂ ਤੇ ਚਾਨਣਾ ਪਾਇਆ। ਮੌਜੂਦਾ ਸਰਪੰਚ ਦੇਵ ਲਹਿਰਾ ਨੇ ਖੂਨਦਾਨ ਕਰਨ ਵਾਲੇ ਸਾਰੇ ਦਾਤਾਵਾਂ, ਇਲਾਕਾ ਨਿਵਾਸੀਆਂ ਤੇ ਯੋਗਦਾਨੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸਰਪੰਚ ਸਾਹਿਬ, ਤੁਹਾਡਾ ਸਵਾਗਤ ਕਰਦੇ ਹਾਂ ਜੀ ਚੈਨਲ ਤੇ। ਆਪਾਂ ਵੱਡੇ ਸ਼ਹਿਰਾਂ ਦੇ ਵਿੱਚ ਕੈਂਪ ਲੱਗਦੇ ਦੇਖੇ ਆ ਅਕਸਰ, ਪਰ ਛੋਟੇ ਸ਼ਹਿਰ ਦੇ, ਛੋਟੇ ਪਿੰਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ ਅਮਨ ਕਲੀਨਿਕ ਵੱਲੋਂ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਪ੍ਰੇਰਨਾ ਮਿਲੀ ਕੈਂਪ ਲਗਾਉਣ ਦੀ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜਿਹੜਾ ਖੂਨਦਾਨ ਕੈਂਪ ਹੈ, ਇਹ ਅੱਜ ਦੂਜਾ ਕੈਂਪ ਹੈ। ਪਿਛਲੇ ਸਾਲ ਵੀ 31 ਮਾਰਚ ਨੂੰ ਆਇਆ ਸੀ, ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਆਪਣਾ ਖੂਨਦਾਨ ਕੀਤਾ। ਐਤਕੀ ਪ੍ਰੋ ਲਾਈਫ ਵੱਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਦੁਬਾਰਾ ਫਿਰ ਉਹਨਾਂ ਨੇ ਉਪਰਾਲਾ ਕੀਤਾ। ਡਾਕਟਰ ਮਨਜੀਤ ਪੱਕੂ ਜੀ, ਡਾਕਟਰ ਮਨਜੀਤ ਸਿੰਘ ਅਮਨ ਕਲੀਨਿਕ ਵੱਲੋਂ ਬਹੁਤ ਵੱਡਾ ਉਪਰਾਲਾ ਐਤਕੀ ਫੇਰ ਕਰਨ ਦਾ ਜਿਹੜਾ ਸੀਗਾ ਕਰਿਆ ਗਿਆ। ਪ੍ਰਧਾਨ ਜੀ ਉਹਨਾਂ ਨੇ ਵੀ ਬੜਾ ਵੱਡਾ ਸਹਿਯੋਗ ਦਿੱਤਾ ਇਹਦੇ ਵਿੱਚ, ਨਗਰ ਨੇ ਵੀ ਬੜਾ ਸਹਿਯੋਗ ਦਿੱਤਾ, ਇਲਾਕੇ ਦੇ ਲੋਕਾਂ ਨੇ ਬੜਾ ਸਹਿਯੋਗ ਦਿੱਤਾ। ਕਿਉਂਕਿ ਜਿਹੜਾ ਖੂਨਦਾਨ ਹੈ ਹਰ ਬੰਦਾ ਸਮਝਦਾ, ਕਿਉਂਕਿ ਹੁਣ ਪੜ੍ਹੇ ਲਿਖੇ ਲੋਕ ਨੇ, ਅੱਗੇ ਵਾਲੀ ਗੱਲ ਨਹੀਂ ਹੈ। ਅੱਗੇ ਲੋਕ ਸਮਝਦੇ ਸੀ ਵੀ ਖੂਨ ਦੇਣ ਨਾਲ ਸਰੀਰ ਦੇ ਵਿੱਚ ਕਮੀਆਂ ਆਉਂਦੀਆਂ ਨੇ ਜਾਂ ਸਰੀਰ ਦੇ ਵਿੱਚ ਕਮਜ਼ੋਰੀ ਆਉਂਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਜਿਹੜਾ ਖੂਨਦਾਨ ਦੇ ਨਾਲ ਕੋਈ ਸਰੀਰ ਦੇ ਵਿੱਚ ਇਫੈਕਟ ਨਹੀਂ ਪੈਂਦਾ ਔਰ ਜਿਨ੍ਹਾਂ ਦਾ ਖੂਨ ਗਾੜ੍ਹਾ ਹੈ, ਉਹਨਾਂ ਦਾ ਖੂਨ ਵੀ ਪਤਲਾ ਹੋ ਜਾਂਦਾ ਔਰ ਜਿਹੜੀਆਂ ਬਿਮਾਰੀਆਂ ਨੇ ਆਪਣੇ ਅੰਦਰ ਬਿਮਾਰੀਆਂ ਨੇ, ਉਹਨਾਂ ਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ, ਕਿਉਂਕਿ ਇਹਦੇ ਵਿੱਚ ਸਾਰੇ ਹੀ ਟੈਸਟ ਹੋ ਜਾਂਦੇ ਨੇ। ਸੋ ਇਸ ਕਰਕੇ ਲੋਕ ਜਾਗਰੂਕ ਨੇ। ਬੜਾ ਵੱਡਾ ਨੌਜਵਾਨਾਂ ਨੇ, ਬੀਬੀਆਂ ਨੇ ਬੜਾ ਸਹਿਯੋਗ ਦਿੱਤਾ ਹੈ। ਪਿਛਲੀ ਵਾਰ ਵੀ ਬੜਾ ਸਹਿਯੋਗ ਦਿੱਤਾ ਹੈ, ਐਤਕੀ ਵੀ ਬੜਾ ਸਹਿਯੋਗ ਦਿੱਤਾ ਹੈ। ਔਰ ਸਹਿਯੋਗੀ ਸੱਜਣਾਂ ਨੇ, ਗ੍ਰਾਮ ਪੰਚਾਇਤ, ਇਲਾਕੇ ਦੇ ਸਰਪੰਚ, ਪੰਚ ਸਾਹਿਬਾਨ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਹੈ। ਔਰ ਤੋਂ ਸਾਰੀ ਸੰਗਤ ਦਾ, ਸਾਰੇ ਜੋ ਖੂਨ ਡੋਨੇਟ ਕਰਨ ਆਏ ਨੇ ਵੀਰ, ਉਹਨਾਂ ਦਾ ਤੇ ਗ੍ਰਾਮ ਪੰਚਾਇਤਾਂ ਦਾ, ਇਲਾਕੇ ਦੇ ਆਪਣੇ ਮੋਹਤਬਰ ਸੱਜਣਾਂ ਦਾ, ਸਾਰਿਆਂ ਦਾ ਅਮਨ ਕਲੀਨਿਕ ਵੱਲੋਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਹਾਂਜੀ ਪ੍ਰਧਾਨ ਜੀ, ਸਵਾਗਤ ਕਰਦੇ ਹਾਂ ਤੁਹਾਡਾ। ਸਟੇਟ ਅਵਾਰਡੀ ਸੰਸਥਾ ਦੇ ਤੁਸੀਂ ਪ੍ਰਧਾਨ ਹੋ, ਵੱਡੇ ਵੱਡੇ ਕੈਂਪ ਤੁਸੀਂ ਅਟੈਂਡ ਕੀਤੇ ਨੇ, ਪਰ ਇੱਕ ਇਹ ਪਿੰਡ ਦੇ ਵਿੱਚ ਜਿਹੜਾ ਉਪਰਾਲਾ ਕੀਤਾ ਗਿਆ ਇਹਨਾਂ ਵੱਲੋਂ ਕਿ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਤਾਂ ਜੀ ਬਹੁਤ ਵਧੀਆ ਤੇ ਵੱਡਾ ਉਪਰਾਲਾ ਗਾ ਖੂਨਦਾਨ, ਕਿਉਂਕਿ ਖੂਨਦਾਨ ਆ ਜਿਹੜਾ ਨਾ ਤਾਂ ਇਹ ਕਿਤੇ ਬਣਾਇਆ ਜਾ ਸਕਦਾ, ਨਾ ਉਗਾਇਆ ਜਾ ਸਕਦਾ। ਇਹ ਜਿਹੇ ਖੂਨਦਾਨ ਜਿਨ੍ਹਾਂ ਨੂੰ ਲੋੜ ਹੁੰਦੀ ਆ, ਜਦੋਂ ਉਹਨਾਂ ਨੂੰ ਇਹ ਚੀਜ਼ ਮਿਲਦੀ ਆ, ਉਦੋਂ ਉਹਨਾਂ ਨੂੰ ਇਹਦੀ ਵੈਲਿਊ ਪਤਾ ਲੱਗਦਾ ਵੀ ਇਹਦੀ ਕੀਮਤ ਕੀ ਆ। ਤੇ ਜਿਹੜੇ ਸਲੂਟ ਆ ਉਹਨਾਂ ਦਾਨੀਆਂ ਨੂੰ ਜਿਹੜੇ ਇੱਥੇ ਉਹ ਦਾਨ ਕਰਕੇ ਜਾਂਦੇ ਆ। ਜੇ ਅੱਜ ਉਹ ਦਾਨੀ ਵੀਰਾਂ ਨੂੰ ਇਹਦਾ ਆਪਣੀ ਸਿਹਤ ਲਈ ਫਾਇਦਾ ਹੁੰਦਾ, ਪਰ ਜਦੋਂ ਉਹ ਕਿਸੇ ਨੂੰ ਡੋਨੇਟ ਕਰਦੇ ਆ, ਸਭ ਤੋਂ ਵੱਡਾ ਇਹ ਦਾਨ ਮੰਨਿਆ ਗਿਆ। ਮੈਂ ਵਧਾਈ ਦਿੰਦਾ ਅਮਨ ਕਲੀਨਿਕ ਨੂੰ, ਡਾਕਟਰ ਮਨਜੀਤ ਨੂੰ, ਡਾਕਟਰ ਰਾਜ ਨੂੰ, ਐਸਪੀ ਸਿੰਘ ਜੀ ਆਏ ਨੇ ਸਾਡੇ ਵਿੱਚ, ਇਹਨਾਂ ਨੂੰ, ਇਹਨਾਂ ਦੇ ਪੂਰੇ ਸਟਾਫ ਨੂੰ, ਸਰਪੰਚ ਗੁਰਜੀਤ ਜੀ ਹੋ ਗਏ, ਮੌਜੂਦਾ ਸਰਪੰਚ ਹੋ ਗਏ ਤੇ ਸਰਪੰਚ ਕੈਂਟ ਸਾਹਿਬ ਤੋਂ ਹੋ ਗਏ, ਹੋਰ ਵੀ ਜਿਹੜੇ ਮੋਹਤਬਰ ਸੱਜਣ ਨੇ ਜਿਹੜੇ ਇੱਥੇ ਆਸ਼ੀਰਵਾਦ ਦੇਣ ਆਉਂਦੇ ਆ, ਇਹਨਾਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਹੋ ਜਿਹੇ ਕੰਮਾਂ ਨੂੰ ਹੱਲਾਸ਼ੇਰੀ ਦੇਣਾ ਬਹੁਤ ਹੀ ਵੱਡਾ ਪੁੰਨ ਦਾ ਕੰਮ ਆ ਤੇ ਪ੍ਰਮਾਤਮਾ ਅੱਗੇ ਦੁਆ ਵੀ ਇਹ ਇਹੋ ਜਿਹੇ ਕੰਮ ਕਰਦੇ ਰਹਿਣ। ਤੇ ਉਮੀਦ ਵੀ ਕਰਦਾ ਇਹ ਹਸਪੀਟਲ ਪ੍ਰੋ ਲਾਈਫ ਨੂੰ ਇਸ ਪਿੰਡ ਵੱਲੋਂ ਇਹ ਜਾ ਰਿਹਾਗਾ ਤੇ ਰੱਬ ਨਾ ਕਰੇ ਸਾਡੇ ਕਿਸੇ ਯਾਰ ਮਿੱਤਰ, ਕਿਸੇ ਰਿਸ਼ਤੇਦਾਰ ਨੂੰ ਲੋੜ ਪੈਂਦੀ ਆ ਤਾਂ ਸਾਨੂੰ ਇਹ ਪਹਿਲ ਦੇ ਆਧਾਰ ਤੇ ਅਵੇਲੇਬਲ ਵੀ ਕਰਾਉਣਗੇ।
ਬਹੁਤ ਸ਼ੁਕਰੀਆ ਜੀ ਤੁਹਾਡਾ।
Thank you ਜੀ।
ਡਾਕਟਰ ਸਾਹਿਬ, ਸਵਾਗਤ ਕਰਦੇ ਹਾਂ ਜੀ ਤੁਹਾਡਾ ਚੈਨਲ ਤੇ। ਡਾਕਟਰ ਸਾਹਿਬ, ਅਕਸਰ ਨਾ ਲੋਕਾਂ ਦੇ ਵਿੱਚ, ਖਾਸ ਤੌਰ ਤੇ ਆਮ ਪਿੰਡਾਂ ਦੇ ਵਿੱਚ ਇਹ ਸੁਣਨ ਚ ਆਉਂਦਾ ਕਿ ਖੂਨਦਾਨ ਕਰਨ ਦੇ ਨਾਲ ਸਰੀਰ ਦੇ ਉੱਤੇ ਅਸਰ ਪੈਂਦਾ ਕਿਸੇ ਵੀ ਕਿਸਮ ਦਾ। ਕੀ ਕਹਿਣਾ ਚਾਹੋਗੇ? ਤੁਸੀਂ ਇੱਕ ਪ੍ਰਸਿੱਧ ਡਾਕਟਰ ਹੋ ਤੇ ਕਿਉਂਕਿ ਡਾਕਟਰ ਜੋ ਗੱਲ ਕਹਿ ਦੇਵੇ ਉਹ ਸਹੀ ਹੁੰਦੀ ਆ, ਆਮ ਤਾਂ ਲੋਕਾਂ ਦੀ ਮਿੱਥ ਹੀ ਹੁੰਦੀ ਆ। ਕੀ ਕਹਿਣਾ ਚਾਹੋਗੇ ਤੁਸੀਂ?
ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿਹੜੇ ਦਾਨੀ ਸੱਜਣ ਨੇ ਤੇ ਜਿਹੜੇ ਆਰਗੇਨਾਈਜ਼ਰ ਨੇ। ਖੂਨਦਾਨ ਮਹਾਂਦਾਨ ਗਿਣਿਆ ਜਾਂਦਾ ਤੇ ਗਿਣਿਆ ਜਾਂਦਾ ਰਹੂਗਾ।
ਜੇ ਗੱਲ ਕਰੀਏ, ਆਪਾਂ ਡਾਟਾ ਦੇ ਹਿਸਾਬ ਨਾਲ ਗੱਲ ਕਰਾਂਗੇ, ਸਭ ਨਾਲੋਂ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਇਸ ਟਾਈਮ ਰੋਡ ਸਾਈਡ ਐਕਸੀਡੈਂਟ ਸਭ ਨਾਲੋਂ ਵੱਡਾ ਕਾਰਨ ਆ ਮੌਤ ਦਾ। ਤੇ ਮੌਤ ਹੋਣ ਦਾ ਕਾਰਨ ਬਲੱਡ ਲਾਸ ਆ। ਕਈ ਵਾਰੀ ਐਕਸੀਡੈਂਟ ਹੁੰਦਾ, ਇੰਜਰੀ ਹੁੰਦੀ ਆ, ਬੰਦਾ ਇੰਜਰੀ ਕਰਕੇ ਡੈਥ ਨਹੀਂ ਹੁੰਦੀ, ਡੈਥ ਹੁੰਦੀ ਆ ਖੂਨ ਜ਼ਿਆਦਾ ਵਹਿਣ ਕਰਕੇ। ਤਾਂ ਉਦੋਂ ਆਪਾਂ ਨੂੰ ਬਹੁਤ ਵਾਰੀ ਵੇਖਿਆ ਗਿਆ, ਬਲੱਡ ਬੈਂਕ ਦੇ ਵਿੱਚ ਕਈ ਵਾਰੀ ਸੇਮ ਬਲੱਡ ਗਰੁੱਪ ਦਾ ਖੂਨ ਨਹੀਂ ਅਵੇਲੇਬਲ ਹੁੰਦਾ, ਬੰਦੇ ਨੂੰ ਪਹੁੰਚਣ ਦੇ ਵਿੱਚ ਸਮਾਂ ਲੱਗ ਜਾਂਦਾ। ਤੋ ਜੇ ਆਪਾਂ ਸਾਰਿਆਂ ਨੂੰ ਉਤਸ਼ਾਹਤ ਕਰੀਏ ਵੀ ਖੂਨਦਾਨ ਕਰੋ, ਤਾਂ ਕਿ ਜਿਹੜੀਆਂ ਜਾਨਾਂ ਯੰਗ ਡੈਥਸ ਹੋ ਰਹੀਆਂ, ਉਹਨਾਂ ਨੂੰ ਆਪਾਂ ਬਚਾ ਲਈਏ। ਖੂਨ ਦੀ ਨਾਨ ਅਵੇਲੇਬਿਲਟੀ ਕਰਕੇ ਕਿਸੇ ਦੀ ਡੈਥ ਹੋਵੇ, ਉਹ ਕਿਸੇ ਵੀ ਸਮਾਜ ਲਈ ਬਹੁਤ ਵੱਡਾ ਧੱਬਾ। ਤੋ ਜੇ ਆਪਣੇ ਆਰਗੇਨਾਈਜੇਸ਼ਨਸ ਤੇ ਯੂਥ ਇੰਨਾ ਮੋਟੀਵੇਟ ਹੋ ਜੇ ਕਿ ਆਪਾਂ ਖੂਨਦਾਨ ਕਰਨਾ ਹੀ ਕਰਨਾ ਆ, ਤੋ ਮੇਰੇ ਹਿਸਾਬ ਨਾਲ ਆਪਾਂ ਉਹ ਯੰਗ ਡੈਥਸ ਨੂੰ ਪ੍ਰੀਵੈਂਟ ਕਰ ਸਕਦੇ ਆ। ਸੈਕੰਡਲੀ, ਜਿਹੜਾ ਤੁਹਾਡਾ ਸਵਾਲ ਆ ਵੀ ਲੋਕ ਕਹਿੰਦੇ ਆ ਵੀ ਜੇ ਆਪਾਂ ਖੂਨਦਾਨ ਕਰਾਂਗੇ ਤੇ ਸਰੀਰ ਦੇ ਵਿੱਚ ਕਮਜ਼ੋਰੀ ਆ ਜਾਂਦੀ ਆ, ਬਹੁਤ ਵੱਡਾ ਲਾਸ ਹੋ ਰਿਹਾ। ਦੇਖੋ, ਹਰ 2-3 ਮਹੀਨਿਆਂ ਦੇ ਵਿੱਚ ਸਰੀਰ ਦੇ ਵਿੱਚ ਨਾ ਸੈੱਲ ਬਣਦੇ ਰਹਿੰਦੇ ਨੇ, ਟੁੱਟਦੇ ਰਹਿੰਦੇ ਨੇ। ਜਿਹੜੇ ਸੈੱਲ ਸੋਚੀਏ ਅੱਜ ਜਿਹਨੇ ਡੋਨੇਟ ਕੀਤੇ ਨੇ, ਉਹਦੇ ਵਿੱਚ ਸੈੱਲ ਇਹ 2 ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਣਗੇ। ਇੱਕ ਦਾਨੀ ਐਵਰੀ 6 ਮੰਥਸ ਖੂਨ ਦਾਨ ਕਰ ਸਕਦਾ ਆ। ਤੋ ਆਪਣੀ ਬਾਡੀ ਦੇ ਵਿੱਚ ਇੰਨੀ ਸ਼ਮਤਾ ਆ, ਜੇ ਆਪਾਂ ਆਪਦੀ ਡਾਈਟ ਨੂੰ ਚੰਗਾ ਰੱਖੀਏ, ਖੂਨਦਾਨ ਕਰਦੇ ਵੀ ਰਹੀਏ ਤੇ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੁੰਦਾ। ਰਾਦਰ ਮੈਂ ਇਹ ਗੱਲ ਕਹੂੰਗਾ, ਕਈ ਟੈਸਟ ਆਪਾਂ ਅੱਜ ਖੂਨਦਾਨ ਕਰਕੇ ਚੱਲੇ ਆ ਤਾਂ ਸਾਨੂੰ ਲੱਗਦਾ ਵੀ ਸਾਨੂੰ ਇਹਦਾ ਕੀ ਲਾਭ ਹੋਊਗਾ। ਇੱਕ ਤਾਂ ਤੁਸੀਂ ਜਾਨ ਬਚਾਈ ਆਪਦਾ ਖੂਨ ਦੇ ਕੇ, ਕਿਸੇ ਵੀ ਬੰਦੇ ਦੀ, ਕੋਈ ਅਣਜਾਣ ਬੰਦੇ ਦੀ ਵੀ ਜਾਨ ਬਚਾ ਰਹੇ ਹੋ। ਸੈਕੰਡਲੀ, ਕੁਝ ਟੈਸਟ ਜਿਹੜੀਆਂ ਲੈਬਸ ਨੇ ਉਹ ਫ੍ਰੀ ਆਫ ਕਾਸਟ ਕਰਨਗੀਆਂ ਹੁਣ, ਤਾਂ you will come to know, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਸੇ ਸੰਕਰਾਮਿਤ ਬਿਮਾਰੀ ਦਾ ਤੁਸੀਂ ਸ਼ਿਕਾਰ ਤਾਂ ਨਹੀਂ ਹੈਗੇ। ਜੇ ਉਹਦਾ ਸ਼ਿਕਾਰ ਹੋ ਤੇ ਉਹਦਾ ਟਾਈਮਲੀ ਇਲਾਜ ਹੋ ਜੂਗਾ। ਇਹ ਦੋਨੇ ਪਾਸੇ ਬੈਨੀਫਿਟ ਹੀ ਬੈਨੀਫਿਟ ਆ। ਤੁਸੀਂ ਸਮਾਜ ਨੂੰ ਵੀ ਇੱਕ ਸਹਿਯੋਗ ਦੇ ਰਹੇ ਹੋ ਤੇ ਆਪਦੀ ਸਿਹਤ ਦਾ ਵੀ ਧਿਆਨ ਰੱਖ ਰਹੇ ਹੋ।
ਸਾਡੇ ਨਾਲ ਪਿੰਡ ਦੇ ਮੌਜੂਦਾ ਸਰਪੰਚ ਦੇਵ ਜੀ ਨੇ। ਦੇਵ ਜੀ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ ਕੀਤਾ ਜੀ ਡਾਕਟਰ ਮਨਜੀਤ ਜੀ ਨੇ, ਬਾਕੀ ਇਹਨਾਂ ਦੀ ਸਾਰੀ ਟੀਮ ਨੇ। ਇਹਦੇ ਨਾਲ ਨੌਜਵਾਨ ਅਵੇਅਰ ਹੋਣਗੇ ਜੀ, ਨਸ਼ਿਆਂ ਤੋਂ ਦੂਰ ਹੋਣਗੇ ਤੇ ਚੰਗੀ ਸਿਹਤ ਬਣਾਉਣ ਦੀ ਕੋਸ਼ਿਸ਼ ਕਰਨ। ਬਾਕੀ ਜਿੰਨਿਆਂ ਡੋਨੇਟਰਾਂ ਨੇ ਖੂਨ ਦਾਨ ਕੀਤਾ ਜੀ ਇੱਥੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿੰਨੇ ਵੀ ਪਤਵੰਤੇ ਆਏ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਹੁਤ ਧੰਨਵਾਦ।
ਖੂਨਦਾਨ ਕੈਂਪ ਦੇ ਹੀਰੋ ਖੂਨਦਾਨੀਆਂ ਨੂੰ ਅਮਨ ਕਲੀਨਿਕ ਵੱਲੋਂ ਪ੍ਰਸ਼ੰਸਾ ਪੱਤਰ ਭੇਟ ਕਰਕੇ ਉਹਨਾਂ ਦੇ ਹੌਸਲੇ ਨੂੰ ਸਲਾਮ ਕੀਤਾ ਗਿਆ। ਇਸ ਦੇ ਨਾਲ ਹੀ ਉੱਥੇ ਇੱਕ ਫ੍ਰੀ ਦਵਾਈ ਵੰਡ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਕਈ ਲੋੜਵੰਦਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਹ ਪ੍ਰੋਗਰਾਮ ਨਿਸ਼ਚਿਤ ਤੌਰ ਤੇ ਪਿੰਡ ਦੀ ਇਕਜੁੱਟਤਾ ਅਤੇ ਮਾਨਵਤਾ ਪ੍ਰਤੀ ਸਮਰਪਣ ਦੀ ਜੀਵੰਤ ਉਦਾਹਰਣ ਬਣਿਆ। ਸਮਾਰੋਹ ਵਿੱਚ ਪਹੁੰਚੇ ਸਾਰੇ ਮਹਿਮਾਨਾਂ ਨੇ ਅਮਨ ਕਲੀਨਿਕ ਦੇ ਸਟਾਫ ਅਤੇ ਸਹਿਯੋਗੀ ਸੰਗਠਨਾਂ ਦੀ ਤਾਰੀਫ ਕੀਤੀ, ਜੋ ਸਦਾ ਹੀ ਲੋਕ ਭਲਾਈ ਲਈ ਅੱਗੇ ਰਹਿੰਦੇ ਹਨ।